ਲੋਕ ਸਭਾ ਦੇ ਵਿੱਚ ਮੀਡੀਆ ਦੇ ਵਿੱਚ ਰੌਲਾ ਪੈ ਰਿਹਾ ਕਿ Channi ਸਾਹਿਬ ਤੇ ਬਿੱਟੂ ਸਾਹਿਬ ਪੂਰੀ ਚੰਗੀ ਤਰ੍ਹਾਂ ਫਾਈਟ ਹੋਈ ਹੈ ਇਹਨਾਂ ਦੀ, ਪਰ ਜਿਹੜੇ Channi ਸਾਹਿਬ ਜੀ ਨੇ ਸਵਾਲ ਕੀਤੇ ਆ ਬਿੱਟੂ ਤੇ ਕਿ ਬਿੱਟੂ ਸਾਹਿਬ, ਤੁਹਾਡੇ ਬਾਪ ਉਹਦੇ ਦੁਨੀਆ ਛੱਡ ਕੇ ਗਏ ਆ ਜਿੱਦੇ ਤੁਸੀਂ ਕਾਂਗਰਸ ਛੱਡੀ, ਤਾਂ ਫਿਰ ਬਿੱਟੂ ਜੀ ਨੇ ਇੱਕ ਗੱਲ ਦਾ ਜਵਾਬ ਦਿੱਤਾ ਕਿ ਜੀ ਮੇਰੇ ਦਾਦਾ ਜੀ ਨੇ ਕਾਂਗਰਸ ਵਾਸਤੇ ਸ਼ਹੀਦ ਨਹੀਂ ਹੋਏ, ਉਹ ਦੇਸ਼ ਦੇ ਲੋਕਾਂ ਵਾਸਤੇ ਹੋਏ ਆ। ਬਹੁਤ ਵਧੀਆ ਗੱਲ ਆ। ਪਰ ਬਿੱਟੂ ਜੀ, ਮੈਂ ਤੁਹਾਨੂੰ ਇੱਕ ਬੇਨਤੀ ਕਰਦਾ ਕਿ ਅੱਜ ਤੁਸੀਂ ਦੇਸ਼ ਦੇ ਲੋਕਾਂ ਦੀ ਗੱਲ ਕਰ ਰਹੇ ਆ, ਜਦੋਂ ਪੰਜਾਬ ਬਚਾਓ ਯਾਤਰਾ ਚੱਲ ਰਹੀ ਸੀ, ਯਾਦ ਕਰੋ ਸਮਾਂ ਜਦੋਂ ਪੰਜਾਬ ਬਚਾਓ ਯਾਤਰਾ ਚੱਲ ਰਹੀ ਸੀ ਤੇ ਰਾਹੁਲ ਗਾਂਧੀ ਪੰਜਾਬ ਦੇ ਵਿੱਚ ਜਦੋਂ ਆਏ ਸੀ ਤੇ ਤੁਸੀਂ ਭਾਸ਼ਣ ਦਿੱਤਾ ਸੀ, ਉਹ ਭਾਸ਼ਣ ਦੇ ਵਿੱਚ ਕੀ ਕਿਹਾ ਸੀ ਕਿ ਜੀ ਜਿਹੜੀ ਆ ਦਸਤਾਰ, ਜਿਹੜੀ ਪੱਗ, ਉਹ ਮੈਨੂੰ ਸਿੱਖੀ ਆ ਜਿਹੜੀ, ਉਹ ਮੈਨੂੰ ਰਾਹੁਲ ਗਾਂਧੀ ਜੀ ਨੇ ਬਖਸ਼ੀ ਹੋਈ ਆ। ਚਲੋ ਇਸ ਟਾਈਮ ਤੇਰੀ ਕਾਂਗਰਸ ਵਿੱਚ ਨਹੀਂ ਬਣੀ ਤੇ ਤੁਸੀਂ ਜਾ ਕੇ ਬੀਜੇਪੀ ਜੁਆਇਨ ਕਰ ਲਈ, ਚਲੋ ਉਹਨਾਂ ਨੇ ਤੁਹਾਡਾ ਮੁੱਲ ਵੀ ਪਾਇਆ, ਪਰ ਜੇ ਤੁਸੀਂ ਦੇਸ਼ ਦੇ ਲੋਕਾਂ ਦੀ ਗੱਲ ਕਰਦੇ ਆ ਤਾਂ ਫਿਰ ਦੇਸ਼ ਦੇ ਲੋਕਾਂ ਦੀ ਜੇ ਇਹ ਗੱਲ ਆਪਦੇ ਦਿਮਾਗ ਦੇ ਵਿੱਚੋਂ ਕੱਢ ਦਿਓ, ਕਿਉਂਕਿ ਜਿਹੜੀ ਸਰਕਾਰ ਇਸ ਟਾਈਮ ਚੱਲ ਰਹੀ ਆ, ਮੈਂ ਆਪਣੇ ਬਿੱਟੂ ਸਾਹਿਬ ਜੀ ਤੁਹਾਨੂੰ ਇਹ ਕਹਿਣਾ ਕਿ ਇਸ ਵਕਤ ਉਹ ਦੇਸ਼ ਦੇ ਲੋਕਾਂ ਦਾ ਭੋਰਾ ਵੀ ਭਲਾ ਨਹੀਂ ਹੋ ਰਿਹਾ। ਦਿਨੋਂ ਦਿਨ ਮਹਿੰਗਾਈ ਵੱਧ ਰਹੀ ਆ, ਦਿਨੋਂ ਦਿਨ ਜਿਹੜਾ ਗਰੀਬ ਬੰਦਾ ਉਹ ਰੋਟੀ ਤੋਂ ਤੰਗ ਹੋ ਰਿਹਾ। ਔਰ ਤੁਸੀਂ ਕੀ ਕਹਿ ਰਹੇ ਹੋ ਉੱਥੇ ਕਿ ਚੇਅਰਮੈਨ ਸਾਹਿਬ ਜਿਹੜੇ Channi ਸਾਹਿਬ ਆ, ਇਹਨਾਂ ਕੋਲ ਹਜ਼ਾਰਾਂ ਕਰੋੜਾਂ ਦੀ ਪ੍ਰਾਪਰਟੀ ਆ, ਪੁੱਛੋ ਕਿੱਥੋਂ ਆਈ ਆ। ਇਹ ਤਾਂ ਮਤਲਬ ਇਹ ਆ ਕਿ ਤੁਸੀਂ ਜਿਵੇਂ ਕਹਿ ਲਓ ਨਾ ਕਿ ਸਮਾਂ ਮਿਲਿਆ ਤੇ ਉਹ ਚੁਗਲੀਆਂ 'ਚ ਗੁਜ਼ਾਰਤਾ। ਹੁਣ ਤੁਹਾਨੂੰ ਉੱਥੇ ਬਿੱਟੂ ਜੀ ਮੰਤਰੀ ਬਣੇ ਹੋ ਤੁਸੀਂ, ਤੁਸੀਂ ਦੇਸ਼ ਦੇ ਲੋਕਾਂ ਨੂੰ ਬਚਾਉਣ ਦੀ ਗੱਲ ਕਰੋ, ਕਿਵੇਂ ਬਚਾਉਂਗੇ? ਕੋਈ ਤੁਹਾਡੇ ਕੋਲ ਹੈ ਉੱਥੇ? ਤੁਸੀਂ ਸਪੀਕਰ ਸਾਹਿਬ ਨੂੰ ਦੱਸੋ ਕਿ ਜੀ ਮੈਂ ਆਪਣੀ ਸਰਕਾਰ ਇਸ ਵਕਤ ਤੇ ਸਾਨੂੰ ਅਸੀਂ ਆਹ ਕੰਮ ਕਰਨਾ ਚਾਹੁੰਦੇ ਆ ਜਿਹਦੇ ਵਿੱਚ ਲੋਕਾਂ ਦਾ ਭਲਾ ਹੋ ਜਾਊਗਾ। ਤੇ ਪਰ Ravneet Bittu ਜੀ, ਇਹਦੇ ਵਿੱਚ ਪੰਜਾਬ ਦੇ ਲੋਕਾਂ ਦਾ, ਦੇਸ਼ ਦੇ ਲੋਕਾਂ ਦਾ ਕਦੇ ਵੀ ਭਲਾ ਨਹੀਂ ਹੋਇਆ। ਔਰ ਜਿਹੜੀ ਤੁਸੀਂ ਦੇਸ਼ ਦੇ ਲੋਕਾਂ ਦੀ ਗੱਲ ਕੀਤੀ ਆ ਕਿ ਮੇਰੇ ਦਾਦਾ ਜੀ ਦੇਸ਼ ਦੇ ਲੋਕਾਂ ਵਾਸਤੇ ਸ਼ਹੀਦ ਹੋਏ ਆ, ਨਾ ਕਿ ਕਾਂਗਰਸ ਵਾਸਤੇ, ਪਰ ਉਸ ਸਮੇਂ ਤੇ ਜਦੋਂ ਕਾਂਗਰਸ ਸੀਗੀ ਤੁਸੀਂ ਕਾਂਗਰਸ ਕਾਂਗਰਸ ਕਰਦੇ ਸੀ ਤੇ ਅੱਜ ਤੁਸੀਂ ਬੀਜੇਪੀ ਵਿੱਚ ਗਏ ਆ। ਤੁਹਾਡੀਆਂ ਇਹ ਗੱਲਾਂ ਸੁਣ ਕੇ ਇੱਕ ਕਹਾਵਤ ਯਾਦ ਆਉਂਦੀ ਆ, ਮੈਂ ਨਵੀਂ ਬਣੀ ਲਹਾਰਨੀ ਮੇਰੇ ਸੰਦਾਂ ਵੱਲ ਵੇਖ, ਪਰ ਮੈਂ ਤਾਂ Ravneet Bittu ਜੀ ਤੁਹਾਨੂੰ ਇਹ ਕਹੂੰਗਾ ਕਿ ਇਸ ਟਾਈਮ ਤੁਹਾਡੇ ਹੱਥ ਦੇ ਵਿੱਚ ਪਾਵਰ ਆ, ਕੀ ਤੁਸੀਂ ਪੰਜਾਬ ਦਾ ਭਲਾ ਕਰਵਾਓਗੇ? ਅਫਸੋਸ ਦੀ ਗੱਲ ਇਹ ਆ ਕਿ ਤੁਸੀਂ ਚਾਹੇ ਕੋਈ ਵੀ ਪਾਵਰ ਲੈ ਲਓ, ਤੁਸੀਂ ਪੰਜਾਬ ਦੇ ਲੋਕਾਂ ਦਾ ਕਦੇ ਪੱਖ ਨਹੀਂ ਪੂਰਿਆ। ਜਦੋਂ ਤੁਸੀਂ ਪੱਖ ਪੂਰਿਆ, ਅੱਜ ਜਿਨ੍ਹਾਂ ਦੀ ਝੋਲੀ ਦੇ ਵਿੱਚ ਵੜ ਕੇ ਬੈਠੇ ਹੋ, ਤੁਸੀਂ ਇਹਨਾਂ ਦਾ ਪੱਖ ਪੂਰਿਆ। ਕਦੇ ਪੰਜਾਬ ਦੇ ਸਿੱਖਾਂ ਦਾ ਤੁਸੀਂ ਪੱਖ ਨਹੀਂ ਪੂਰਿਆ, ਕਦੇ ਤੁਸੀਂ ਗਰੀਬ ਲੋਕਾਂ ਦਾ ਪੱਖ ਨਹੀਂ ਪੂਰਿਆ, ਚਾਹੇ ਉਹ ਐਸਸੀ, ਬੀਸੀ, ਜਨਰਲ ਕੋਈ ਹੋਣ। ਤੁਸੀਂ ਪੱਖ ਪੂਰਿਆ ਤਾਂ ਪਾਰਟੀਆਂ ਦਾ ਪੂਰੇ ਪੂਰਦੇ ਆਏ ਆ। ਅੱਜ ਠੀਕ ਆ ਤੁਸੀਂ ਬੀਜੇਪੀ ਵਿੱਚ ਜਾਂਦੇ ਰਹੇ, ਪਰ ਜਿਹੜੇ ਅਸਲ ਦੇ ਵਿੱਚ ਨਾ ਤੁਹਾਡਾ ਕੰਮ ਤੋਂ ਆ, ਜਿਸਕੀ ਖਾਈਏ ਬਾਜਰੀ ਉਸਕੀ ਭਰੀਏ ਹਾਜ਼ਰੀ। ਹੁਣ ਤੁਸੀਂ ਤਾਂ ਉਹਨਾਂ ਦੀ ਹਾਜ਼ਰੀ ਭਰਨੀ ਹੁੰਦੀ ਆ। ਲੋਕ ਸਭਾ ਵਿੱਚ ਤੁਸੀਂ ਪੰਜਾਬ ਵਾਸਤੇ ਸਿਹਤ, ਸਿੱਖਿਆ, ਰੁਜ਼ਗਾਰ ਦਾ ਪ੍ਰਬੰਧ ਕਰਾਓ ਖਾਂ। ਕੇਂਦਰ ਦੇ ਵਿੱਚ ਤੁਹਾਡੀ ਸਰਕਾਰ ਆ, ਪੰਜਾਬ ਦੇ ਵਿੱਚ ਫੈਕਟਰੀਆਂ ਖੁਲਾਓ ਜਿਹੜੀਆਂ ਪੰਜਾਬ ਦਾ ਘਾਣ ਨਾ ਕਰਨ, ਜ਼ਮੀਨਾਂ ਦਾ ਘਾਣ ਨਾ ਕਰਨ, ਪੰਜਾਬ ਦੇ ਨੌਜਵਾਨਾਂ ਨੂੰ ਨੌਕਰੀਆਂ ਮਿਲਣ। ਫਿਰ ਨਾਲ ਹੀ ਤੁਹਾਨੂੰ ਇਹ ਕਹਿਣਾ ਕਿ ਤੁਸੀਂ ਅੱਜ ਸਿੱਖਿਆ ਚੰਗੀ ਕਰਾਓ ਖਾਂ। ਪੰਜਾਬ ਦੇ ਕਈ ਪਿੰਡਾਂ ਦੇ ਵਿੱਚ, ਕਈ ਜ਼ਿਲ੍ਹਿਆਂ ਦੇ ਵਿੱਚ ਅੱਠਵੀਂ ਅੱਠਵੀਂ ਦੇ ਸਕੂਲ ਆ, ਪੰਜਵੀਂ ਪੰਜਵੀਂ ਦੇ ਸਕੂਲ ਆ। ਅੱਜ ਤੁਹਾਡੀ ਕੇਂਦਰ ਦੇ ਵਿੱਚ ਸਰਕਾਰ ਆ ਤੇ ਕੇਂਦਰ ਦੇ ਵਿੱਚ ਤੁਹਾਡੀ ਪੂਰੀ ਚੱਲਦੀ ਆ, ਤੇ ਤੁਸੀਂ ਅੱਜ ਉਹ ਪੰਜਾਬ ਦੇ ਵਿੱਚ ਜਿਹੜੇ ਸਕੂਲ ਪੰਜਵੀਂ ਪੰਜਵੀਂ ਦੇ ਪਏ ਆ, ਤੁਸੀਂ ਕਰਾਓ ਖਾਂ ਉਹਨਾਂ ਨੂੰ ਪਲੱਸ ਟੂ ਦੇ, ਕਰਾਓ ਖਾਂ ਸਿੱਖਿਆ ਚੰਗੀ, ਕਰਾਓ ਖਾਂ ਕਾਨੂੰਨ ਪਾਸ ਕਿ ਜਿਹੜੇ ਸਿਪਾਹੀ ਤੋਂ ਲੈ ਕੇ ਡੀਸੀ ਤੱਕ ਦੇ, ਮੈਂਬਰ ਤੋਂ ਲੈ ਕੇ ਮੁੱਖ ਮੰਤਰੀ ਤੱਕ ਦੇ ਬੱਚੇ ਸਰਕਾਰੀ ਸਕੂਲਾਂ 'ਚ ਪੜ੍ਹਨਗੇ, ਜਿਹਦੇ ਨਾਲ ਇਹ ਦੇਸ਼ ਦਾ ਲੋਕਾਂ ਦਾ ਭਲਾ ਹੋਊਗਾ। ਕਿ ਜਿਹੜਾ ਅੱਜ ਲੱਖਾਂ ਕਰੋੜਾਂ ਰੁਪਈਆ ਲੋਕਾਂ ਦਾ ਬੱਚਿਆਂ ਦੀਆਂ ਪੜ੍ਹਾਈਆਂ ਤੇ ਖਰਚਾ ਆ ਜਾਂਦਾ, ਲੱਖਾਂ ਰੁਪਈਆ, ਉਹ ਲੱਖਾਂ ਰੁਪਈਆਂ ਦੀ ਬਚਤ ਹੋ ਜੂਗੀ। ਤੇ ਸਰਕਾਰੀ ਸਕੂਲ ਆ ਜਿਹੜੇ, ਮੈਂ ਕਹਿੰਦਾ ਕੱਲੇ ਪੰਜਾਬ ਦੇ ਨਹੀਂ, ਸਾਰੇ ਦੇਸ਼ ਦੇ ਵਿੱਚ ਕਾਨੂੰਨ ਪਾਸ ਕਰਵਾਓ ਅੱਜ Ravneet Bittu ਜੀ। ਚਰਨਜੀਤ Channi ਮੁੱਦਾ ਨਹੀਂਗਾ ਲੋਕ ਸਭਾ ਦਾ, ਉਹ ਮੁੱਦਾ ਨਹੀਂ ਗੇ। ਉਹ ਜਿਹੜੇ ਤੁਹਾਨੂੰ ਸਵਾਲ ਕਰਦੇ ਆ ਜਾਂ ਤੁਹਾਨੂੰ ਹੋਰ ਤੁਹਾਡੀ ਸਰਕਾਰ ਨੂੰ ਸਵਾਲ ਕਰਦੇ ਆ, ਤੁਸੀਂ ਜਵਾਬ ਦਿਓ ਇਹਨਾਂ ਗੱਲਾਂ ਦੇ। ਔਰ ਤੁਸੀਂ ਸਿਹਤ, ਸਿੱਖਿਆ, ਰੁਜ਼ਗਾਰ ਦਾ ਪ੍ਰਬੰਧ ਕਰਵਾਓ। ਔਰ ਜਿਹੜੀ ਸਿਹਤ ਦੀ ਗੱਲ ਆ ਗਈ ਆ, ਤੁਸੀਂ ਪੰਜਾਬ ਦੇ ਵਿੱਚੋਂ ਤੇ ਪੰਜਾਬ ਦੇ ਵਿੱਚ ਜਿਹੜਾ ਲੁਧਿਆਣਾ ਜ਼ਿਲ੍ਹਾ ਆਉਂਦਾ, ਲੁਧਿਆਣੇ ਦੇ ਵਿੱਚ ਇੱਕ ਜਿਹੜਾ ਹਸਪੀਟਲ ਆਉਂਦਾ ਸਰਕਾਰੀ, ਉੱਥੋਂ ਦੇ ਤੁਸੀਂ ਐਮਪੀ ਹੁੰਦੇ ਸੀ। ਅੱਜ ਤੁਸੀਂ ਗੱਲਾਂ ਕਰਦੇ ਆ ਨਾ, ਉਸ ਲੁਧਿਆਣੇ ਦੇ ਹਸਪੀਟਲ ਦੇ ਵਿੱਚ ਇੱਕ ਅਨਮੋਲ ਕਵਾਤਰਾ ਜਿਹੜਾ ਲੋਕਾਂ ਦੇ ਇਲਾਜ ਕਰਵਾਉਂਦਾ, ਨਾਲੇ ਲੋਕਾਂ ਨੂੰ ਇਹ ਕਹਿੰਦਾ ਭਾਈ ਇਹਨਾਂ ਦਾ ਇਲਾਜ ਕਰਵਾ ਕੇ ਦਿਓ, ਐਨਜੀਓ ਚੱਲ ਰਹੀ ਹੈ। ਮੈਂ ਤੇ ਇਹੀ ਕਹੂੰਗਾ।
ਤੁਹਾਡੇ ਹੀ ਜਿੱਥੋਂ ਤੁਸੀਂ ਐਮਪੀ ਸੀ, ਅੱਜ ਚਲੋ ਨਵਾਂ ਬਣਿਆ ਔਰ ਰਾਜਾ ਵੜਿੰਗ, ਤਾਂ ਉਦੋਂ ਪਹਿਲਾਂ ਤੁਸੀਂ ਸੀ ਉੱਥੋਂ ਦੇ ਐਮਪੀ ਤੇ ਤੁਸੀਂ ਸਿੱਖਿਆ ਚੰਗੀ ਨਹੀਂ ਕਰਾ ਸਕੇ। ਅੱਜ ਭਰਾਵਾ ਤੂੰ ਦੇਸ਼ ਦਾ ਮੰਤਰੀ ਆ, ਜਾਂ ਲੁਧਿਆਣਾ ਤੇਰੇ ਕੋਲ ਰਿਹਾ, ਲੁਧਿਆਣੇ ਦੇ ਲੋਕ ਤੈਨੂੰ ਵੋਟਾਂ ਪਾ ਕੇ ਜਿਤਾਉਂਦੇ ਰਹੇ ਆ। ਕੀ ਅੱਜ ਲੁਧਿਆਣੇ ਦੇ ਵਿੱਚ ਚੰਗੇ ਹਸਪੀਟਲ ਲਿਆ ਕੇ ਦੇ ਸਕਦਾ? ਕੀ ਤੂੰ ਅੱਜ ਪੰਜਾਬ ਦੇ ਵਿੱਚੋਂ ਐਨਜੀਓ ਬੰਦ ਕਰਾਉਣ ਦੀ ਹਿੰਮਤ ਰੱਖਦੇ ਹੋ ਤੁਸੀਂ? ਹਿੰਮਤ ਇਹ ਨਾ ਗੱਲ ਹੋਵੇ ਕਿ ਪਰਚੇ ਪਵਾ ਕੇ ਤੁਸੀਂ ਬੰਦ ਕਰਾ ਦਿਓ। ਨਾ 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 ਨਾ, ਤੁਸੀਂ ਇਲਾਜ ਫ੍ਰੀ ਕਰਵਾਓ। ਅੱਜ ਹਸਪੀਟਲਾਂ ਦੇ ਵਿੱਚ ਗਰੀਬ ਲੋਕਾਂ ਦੀਆਂ ਚੀਕਾਂ ਪੈਂਦੀਆਂ ਹਸਪੀਟਲਾਂ ਦੇ ਵਿੱਚ, ਚਾਹੇ ਉਹ ਕਿਸੇ ਮੈਂ ਸਟੇਟ ਦੇ ਵਿੱਚ ਹੋਣ, ਗਰੀਬ ਲੋਕ ਸਿਹਤ, ਸਿੱਖਿਆ, ਰੁਜ਼ਗਾਰ ਤੋਂ ਬਹੁਤ ਜ਼ਿਆਦਾ ਦੁਖੀ ਆ। ਅੱਜ ਤੁਹਾਡੀ ਕੇਂਦਰ ਦੇ ਵਿੱਚ ਸਰਕਾਰ ਆ, ਜੇ ਰੌਲਾ ਪਾਉਣਾ ਤੇ ਦੇਸ਼ ਦੇ ਵਿੱਚ ਕਈ ਫੁੱਟਪਾਥ ਸੜਕਾਂ ਤੇ ਲੋਕ ਰਹਿੰਦੇ ਆ, ਤੇ ਤੁਸੀਂ ਅੱਜ ਰੌਲਾ ਪਾਓ ਤਾਂ ਲੋਕ ਸਭਾ ਦੇ ਵਿੱਚ ਕਿ ਜਿਹੜੇ ਉਹਨਾਂ ਦੇ ਪਿਓ ਦਾਦੇ ਵੀ ਸੜਕਾਂ ਤੇ ਰਹੇ ਆ ਜੀ, ਅੱਜ ਉਹਨਾਂ ਦੇ ਬੱਚੇ ਵੀ ਸੜਕਾਂ ਤੇ ਰਹਿ ਰਹੇ ਆ, ਤੇ ਆਪਾਂ ਉਹਨਾਂ ਵਾਸਤੇ ਕਾਨੂੰਨ ਬਣਵਾ ਦਈਏ, ਉਹਨਾਂ ਦੇ ਬੱਚੇ ਸਕੂਲਾਂ 'ਚ ਪਵਾ ਦਈਏ, ਉਹਨਾਂ ਨੂੰ ਕਿਵੇਂ ਨਾ ਕਿਵੇਂ ਕਰਕੇ ਰੁਜ਼ਗਾਰ ਦੇ ਦਈਏ ਤਾਂ ਕਿ ਉਹ ਸੜਕਾਂ ਤੇ ਨਹੀਂ ਆਪਦੇ ਘਰਾਂ 'ਚ ਪੈ ਸਕਣ। ਜਿਹੜੇ ਝੋਪੜੀਆਂ ਵਾਲੇ ਆ ਕਈ ਸਟੇਟਾਂ ਦੇ ਵਿੱਚ, ਕਈ ਪੰਜਾਬ ਦੇ ਜ਼ਿਲ੍ਹਿਆਂ ਦੇ ਵਿੱਚ ਉਹ ਝੋਪੜੀਆਂ ਲਾ ਕੇ ਬੈਠੇ ਆ, ਤੇ ਜਦੋਂ ਮੀਂਹ ਆਉਂਦਾ ਤੇਰੇ ਵਰਗੇ ਨਜ਼ਾਰੇ ਲੈਂਦੇ ਆ ਕਿ ਅੱਜ ਤਾਂ ਮੌਸਮ ਠੰਡਾ, ਪਰ ਉਹਨਾਂ ਲੋਕਾਂ ਦੀਆਂ ਝੋਪੜੀਆਂ ਉਹ ਝੋਪੜੀਆਂ ਚੋਣ ਲੱਗ ਜਾਂਦੀਆਂ, ਕਈਆਂ ਦੀਆਂ ਹਵਾ ਦੇ ਨਾਲ ਉੱਡ ਜਾਂਦੀਆਂ। ਜੇਕਰ ਭਲਾ ਕਰਨਾ ਤੇ ਫਿਰ ਭਲਾ ਉਹਨਾਂ ਦਾ ਕਰਾਓ ਨਾ, ਤੁਸੀਂ ਇੱਥੇ ਬੈਠਾ ਰੌਲਾ ਜੇ ਪਾਈ ਜਾਂਦੇ ਉਹਦਾ ਫਾਇਦਾ ਕੋਈ ਨਹੀਂ। ਅੱਜ ਕੇਂਦਰ 'ਚ ਸਰਕਾਰ ਤੁਹਾਡੀ ਆ, ਜੇਕਰ ਤੁਸੀਂ ਵਾਕਈ ਦੇਸ਼ ਦਾ ਵਿਕਾਸ ਕਰਨਾ, ਜੇਕਰ ਵਾਕਈ ਆਪਦੇ ਆਪ ਨੂੰ ਦੇਸ਼ ਦੇ ਲੋਕਾਂ ਦਾ ਤੁਸੀਂ ਕਹਿੰਦੇ ਆ, ਤੇ ਫਿਰ ਮੈਂ ਇਹ ਕਹੂੰਗਾ ਜੇ ਦੇਸ਼ ਦੇ ਲੋਕਾਂ ਦੀ ਗੱਲ ਕਰਦੇ ਆ, ਛੋਟੇ ਛੋਟੇ ਬੱਚੇ ਸੜਕਾਂ ਤੇ ਮੰਗਦੇ ਫਿਰਦੇ ਹੁੰਦੇ ਆ, ਕੋਈ ਉਹਨਾਂ ਵਾਸਤੇ ਕਾਨੂੰਨ ਬਣਾਓ। ਕਾਂਗਰਸ ਨੂੰ ਨਿੰਦਦੇ ਰਹੇ ਆ, ਮੈਂ ਕੋਈ ਪੱਖ ਨਹੀਂ ਪੂਰਦਾ ਕਿਸੇ ਵੀ ਪਾਰਟੀ ਦਾ, ਪਰ ਕਾਂਗਰਸ ਗਈ ਆ ਦੋ ਹਜ਼ਾਰ ਚੌਦਾਂ ਦੀ, ਦੋ ਹਜ਼ਾਰ ਚੌਦਾਂ ਦੇ ਵਿੱਚ ਸਰਕਾਰ ਤੁਹਾਡੀ ਆਈ, ਉੱਨੀ ਦੇ ਵਿੱਚ ਸਰਕਾਰ ਤੁਹਾਡੀ ਆਈ, ਅੱਜ ਚੌਵੀ ਦੇ ਵਿੱਚ ਸਰਕਾਰ ਤੁਹਾਡੀ ਆਈ। ਕੀ ਜਿਹੜੇ ਸੜਕਾਂ ਤੇ ਬੱਚੇ ਮੰਗਦੇ ਫਿਰਦੇ ਹੁੰਦੇ ਸੀ ਉਹ ਬੰਦ ਹੋ ਚੁੱਕੇ ਆ? ਕੀ ਉਹਨਾਂ ਨੂੰ ਚੰਗਾ ਰੁਜ਼ਗਾਰ, ਉਹਨਾਂ ਦੇ ਮਾਂ-ਬਾਪ ਨੂੰ ਰੁਜ਼ਗਾਰ ਮਿਲ ਗਿਆ? ਉਹ ਸੜਕਾਂ ਤੇ ਮੰਗਣਾ ਉਹਨਾਂ ਨੇ ਬੰਦ ਕਰ ਦਿੱਤਾ? ਜੇਕਰ ਉਹਨਾਂ ਨੇ ਬੰਦ ਨਹੀਂ ਕੀਤਾ ਤੇ ਫਿਰ ਤੁਹਾਡੀ ਸਰਕਾਰ ਅੱਜ ਤੀਜੀ ਵਾਰੀ ਆ ਚੁੱਕੀ ਆ। ਰਵਨੀਤ ਬਿੱਟੂ ਜੀ, ਕਿਉਂ ਨਹੀਂ ਫਿਰ ਉਹਨਾਂ ਦਾ ਭਲਾ ਹੋ ਰਿਹਾ? ਕਿਉਂਕਿ ਉੱਥੇ ਸਿਰਫ ਡਰਾਮੇ ਹੋ ਰਹੇ ਆ। ਮੈਂ ਤੇ ਇਹੀ ਕਹੂੰਗਾ ਤੁਹਾਨੂੰ, ਜੇ ਗੱਲਾਂ ਕਹਿ ਦਈਏ ਤੁਸੀਂ ਲੋਕਾਂ ਤੇ ਨਜਾਇਜ਼ ਪਰਚੇ ਪਵਾ ਦਿੰਦੇ ਆ, ਕਿਉਂਕਿ ਸਾਰਾ ਕੁਝ ਤੁਹਾਡਾ, ਤੁਸੀਂ ਸਾਨੂੰ ਸੱਚ ਤੱਕ ਬੋਲਣ ਨਹੀਂ ਦਿੰਦੇ, ਸੱਚ ਵਿਖਾਉਣ ਤੱਕ ਨਹੀਂ ਦਿੰਦੇ। ਜੇਕਰ ਤੁਸੀਂ ਚੀਕਾਂ ਸੁਣਨੀਆਂ, ਹਸਪੀਟਲਾਂ 'ਚ ਜਾਓ, ਤੁਹਾਨੂੰ ਗਰੀਬਾਂ ਦੀਆਂ ਚੀਕਾਂ ਸੁਣਨੀਆਂ। ਜੇਕਰ ਤੁਸੀਂ ਗਰੀਬੀ ਦੀਆਂ ਚੀਕਾਂ ਸੁਣਨੀਆਂ ਤੇ ਪੜ੍ਹੇ ਲਿਖੇ ਨੌਜਵਾਨਾਂ ਦੇ ਘਰੇ ਜਾਓ, ਉਹਨਾਂ ਦੇ ਗਰੀਬੀ ਦੀਆਂ ਚੀਕਾਂ ਪੈਣਗੀਆਂ। ਪੜ੍ਹ ਲਿਖ ਕੇ ਉਹਨਾਂ ਦੇ ਬਾਪੂ ਅਨਪੜ੍ਹ ਦਿਹਾੜੀਆਂ ਕਰਦੇ ਸੀ ਤੇ ਅੱਜ ਉਹ ਵੀ ਪੜ੍ਹ ਲਿਖ ਲਿਖਣ ਦੇ ਬਾਵਜੂਦ ਵੀ ਅੱਜ ਖੇਤਾਂ ਦੇ ਵਿੱਚ ਝੋਨਾ ਲਾਉਂਦੇ ਫਿਰਦੇ ਆ। ਤੁਹਾਡੇ ਕੋਲ ਗੱਡੀਆਂ, ਤੁਹਾਡੇ ਕੋਲ ਗਨਮੈਨ, ਤੁਹਾਡੇ ਕੋਲ ਸਭ ਕੁਝ, ਕੋਠੀਆਂ ਆ ਜਾਂਦੀਆਂ, ਐਸ਼ੋ ਆਰਾਮ ਆ ਜਾਂਦਾ। ਇਸ ਕਰਕੇ ਤੁਸੀਂ ਲੋਕਾਂ ਦੇ ਜਿਹੜੀਆਂ ਮੁਸੀਬਤਾਂ, ਜਿਹੜੀਆਂ ਲੋਕਾਂ ਦੀਆਂ ਸਮੱਸਿਆ, ਤੁਸੀਂ ਸਾਰੀ ਦੀਆਂ ਸਾਰੀਆਂ ਭੁੱਲ ਜਾਂਦੇ ਆ ਤੇ ਉੱਥੇ ਕਹਿੰਦੇ ਆ ਫਲਾਨਾ ਕਰੋੜਪਤੀ ਆ। ਕੀ ਗੱਲ, ਜੇਕਰ ਚਰਨਜੀਤ Channi ਕਰੋੜਪਤੀ ਆ ਤੇ ਰਵਨੀਤ ਬਿੱਟੂ ਲੁਧਿਆਣੇ ਸ਼ਹਿਰ 'ਚ ਮੰਗਦਾ ਫਿਰਦਾ? ਤੁਸੀਂ ਦੱਸੋ, ਕੀ ਰਵਨੀਤ ਬਿੱਟੂ ਸੜਕਾਂ ਤੇ ਮੰਗਦਾ ਫਿਰਦਾ? ਜੇ ਅੱਜ ਕਰੋੜਾਂਪਤੀ ਦੀ ਗੱਲ ਹੋ ਰਹੀ ਆ ਤੇ ਤੁਹਾਡੇ ਸਾਰੇ, ਮੈਂ ਤਾਂ ਇਹ ਕਹਿੰਦਾ ਸਾਰਿਆਂ ਨੂੰ ਇੱਕੇ ਰੱਸੇ ਰੱਖੋ। ਤੁਸੀਂ ਬੀਜੇਪੀ ਵਿੱਚ ਵੀ ਵੇਖੋ, ਜਿਹੜੇ ਬੰਦੇ ਪਹਿਲਾਂ ਕਿ ਕੀ ਉਹ ਸਾਰਿਆਂ ਦਾ ਤੁਸੀਂ ਪਿਛੋਕੜ ਫਰੋਲੋ, ਸਾਰੇ ਉਹ ਹੋਏ ਪਏ ਆ। ਕੀ ਤੁਸੀਂ ਅੱਜ ਉਸ ਪਾਰਟੀ ਨੂੰ ਮਾੜਾ ਕਹੋਗੇ ਜਿਹੜੀ ਪਾਰਟੀ ਨੇ ਇੱਕ ਅੰਬਾਨੀ ਅਡਾਨੀਆਂ ਦਾ ਕਹਿੰਦੇ ਕਰੋੜਾਂ ਰੁਪਈਆ ਕਰਜ਼ਾ ਮਾਫ ਕੀਤਾ? ਕਹੋਗੇ ਮਾੜਾ? ਕੁਛ ਨਹੀਂ ਕਹੋਗੇ, ਕਿਉਂਕਿ ਸਿਰਫ ਤੁਸੀਂ ਵੋਟਾਂ ਤੱਕ ਲੋਕਾਂ ਨੂੰ ਸੀਮਤ ਰੱਖਦੇ ਆ। ਲੋਕਾਂ ਨੂੰ ਤੁਸੀਂ ਅੱਗੇ ਨਹੀਂ ਲਿਜਾਣਾ ਚਾਹੁੰਦੇ, ਲੋਕਾਂ ਦੇ ਪਰਿਵਾਰਾਂ ਦਾ ਇਲਾਜ ਨਹੀਂ ਲਿਆਉਣਾ ਚਾਹੁੰਦੇ, ਲੋਕਾਂ ਦੇ ਜਿਹੜੇ ਪਰਿਵਾਰਾਂ ਦੀ ਸਿੱਖਿਆ ਨਹੀਂ ਤੁਸੀਂ ਵਧਾਉਣਾ ਚਾਹੁੰਦੇ। ਜੇਕਰ ਉੱਥੇ ਲੜੋ ਨਾ, ਉੱਥੇ ਤੁਸੀਂ ਇੱਕ ਦੂਜੇ ਤੇ ਤੋਹਮਤਾਂ ਨਾ ਲਾਓ। ਰਵਨੀਤ ਬਿੱਟੂ ਜੀ, ਤੁਸੀਂ ਜੇਕਰ ਕੰਮ ਕਰਨਾ ਨਾ ਤਾਂ ਤੁਹਾਡੀ ਕੇਂਦਰ ਦੇ ਵਿੱਚ ਸਰਕਾਰ ਆ, ਸਿਹਤ, ਸਿੱਖਿਆ, ਰੁਜ਼ਗਾਰ ਦਾ ਰੌਲਾ ਪਾਓ ਤੇ ਆਮ ਜਨਤਾ ਤਾਂ ਸੜਕਾਂ ਤੋਂ ਲੰਘਣ ਦਾ ਵੀ ਟੈਕਸ ਦਿੰਦੀ ਆ, ਉੱਥੇ ਟੂਲ ਟੈਕਸ ਦੇ ਕੇ ਲੰਘਦੇ ਆ ਤੇ ਤੁਸੀਂ ਤਾਂ ਉੱਥੇ ਹੂਟਰ ਮਾਰ ਕੇ ਲੰਘਦੇ ਆ ਤੇ ਉੱਥੇ ਆਮ ਜਨਤਾ ਵੀ ਤੁਹਾਡਾ ਪੈਸਾ ਭਰਦੀ ਫਿਰਦੀ ਆ ਤੇ ਤੁਸੀਂ ਆਮ ਜਨਤਾ ਦਾ ਕੀ ਫਾਇਦਾ ਹੋਇਆ ਇਹਦੇ ਵਿੱਚ? ਇਸ ਕਰਕੇ ਰਵਨੀਤ ਬਿੱਟੂ ਜੀ, ਤੁਸੀਂ ਮੰਤਰੀ ਹੋ, ਰਾਜ ਸਭਾ ਮੈਂਬਰ ਹੋ, ਤਾਂ ਤੁਸੀਂ ਲੋਕਾਂ ਦਾ ਭਲਾ ਕਰੋ, ਨਾ ਕਿ ਉੱਥੇ ਚੀਕਾਂ ਮਾਰੋ। ਇਹ ਬੇਨਤੀ ਹੈ ਤੁਹਾਡੇ ਅੱਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Subscribe to One India channel and never miss an update.